ਗਿਆਨੀ ਹਰਪ੍ਰੀਤ ਸਿੰਘ ਨੇ ਫਾਈਨਲ ਕਰ ਲਈ ਇਕਤਾਲੀ ਮੈਂਬਰੀ ਕਮੇਟੀ। ਸੁਖਬੀਰ ਕਿਆਂ ਦੀ ਰਾਹ ਤੇ ਗਿਆਨੀ ਹਰਪ੍ਰੀਤ ਸਿੰਘ। ਤਰਨ ਤਾਰਨ ਜ਼ਿਮਨੀ ਚੋਣ ਲਈ ਕਾਂਗਰਸ ਦਾ ਉਮੀਦਵਾਰ ਤੈਅ। ਖਬਰਾਂ ਦੋ ਨੇ ਤੇ ਦੋਵਾਂ ਦੇ ਉੱਤੇ ਝਾਤ ਪਾਉਂਦੇ ਆ, ਦੋਵਾਂ ਤੇ ਗੱਲ ਕਰਦੇ ਆ ਕਿ ਆਖਿਰਕਾਰ ਸੁਖਬੀਰ ਕਿਆਂ ਦੀ ਰਾਹ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਕਿਵੇਂ ਤੁਰ ਪਏ, ਕੀ ਮਾਜਰਾ, ਇਹਦੇ ਬਾਰੇ ਵੀ ਗੱਲ ਕਰਦੇ ਆ ਤੇ ਕਮੇਟੀ ਦੇ ਵਿੱਚ ਕੌਣ-ਕੌਣ ਸ਼ਾਮਲ ਹੋ ਸਕਦੇ ਆ, ਇਹਦੇ ਬਾਰੇ ਗੱਲ ਕਰਦੇ ਆ ਤੇ ਨਾਲ ਹੀ ਕਾਂਗਰਸ ਨੇ ਆਪਣਾ ਉਮੀਦਵਾਰ ਕਿਹੜਾ ਤੈਅ ਕੀਤਾ ਹੈ ਤਰਨ ਤਾਰਨ ਜ਼ਿਮਨੀ ਚੋਣ ਦੇ ਲਈ, ਜਿਹਦੀ ਸਭ ਤੋਂ ਵੱਧ ਚਰਚਾ ਚੱਲ ਰਹੀ ਹੈ, ਉਹਦੇ ਬਾਰੇ ਵੀ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਤੇ ਉਹਦੀ ਸਿਆਸਤ ਕਈ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਹੇ ਆ ਬੀਤੇ ਮਹੀਨੇ ਦੇ ਅੰਦਰ ਅੰਦਰ। ਅੰਦਰ ਖਾਤੇ ਵਿਰੋਧ, ਅੰਦਰ ਖਾਤੇ ਇੱਕ ਦੂਜੇ ਨੂੰ ਠਿੱਬੀ ਲਾਉਣ ਦੀਆਂ ਗੱਲਾਂ ਵੀ ਸਾਹਮਣੇ ਆਈਆਂ, ਪਰ ਆਖਿਰਕਾਰ ਹੁਣ ਮਾਮਲਾ ਪੱਧਰ ਹੁੰਦਾ ਜਾਪਦਾ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਵੀ ਕਈ ਧਾਰਾਵਾਂ ਨੇ, ਖਾਸ ਕਰਕੇ ਮੁੱਖ ਧਾਰਾਵਾਂ ਦੋ ਨੇ, ਇੱਕ ਜਿਹੜੇ ਮੋਡਰੇਟ ਅਕਾਲੀ ਨੇ ਤੇ ਦੂਜੀ ਜਿਹੜੀ ਹੈ ਥੋੜੀ ਤਿੱਖੀ ਧਾਰਾ ਵਾਲੇ ਲੋਕ ਵੀ ਸ਼ਾਮਲ ਨੇ। ਹੁਣ ਚਰਚਾ ਇਹ ਚੱਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਆਪਣੀ ਇਕਤਾਲੀ ਮੈਂਬਰੀ ਵਰਕਿੰਗ ਕਮੇਟੀ ਗਠਿਤ ਕਰਨ ਜਾ ਰਿਹਾ ਹੈ। ਇਕਤਾਲੀ ਜਾਂ ਇਕੱਤੀ ਦੀ ਜਿਹੜੀ ਚਰਚਾ ਉਹ ਚੱਲ ਰਹੀ ਹੈ ਤੇ ਨਾਲ ਦੀ ਨਾਲ ਅਹੁਦੇਦਾਰ ਵੀ ਬਣਾਏ ਜਾਣੇ ਆ ਤੇ ਉਹ ਅਹੁਦੇਦਾਰ ਜਿਹੜੇ ਆ ਉਹ ਬਾਈ ਡਿਫਾਲਟ ਇਸ ਵਰਕਿੰਗ ਕਮੇਟੀ ਦਾ ਜਿਹੜਾ ਉਹ ਹਿੱਸਾ ਹੋਣਗੇ। ਯਾਨੀ ਕਿ ਇਹ ਚਰਚਾ ਹੈ ਕਿ ਸੱਠ ਪੈਂਹਠ ਦੇ ਨੇੜੇ ਤੇੜੇ ਇਹ ਅੰਕੜਾ ਜਿਹੜਾ ਉਹ ਜਾ ਸਕਦਾ ਹੈ। ਹੁਣ ਕੌਣ-ਕੌਣ ਹੋ ਸਕਦਾ ਹੈ, ਕਿਹਦੀ ਕਿਹਦੀ ਚਰਚਾ ਚੱਲ ਰਹੀ ਹੈ? ਚਰਚਾਵਾਂ ਦੇ ਵਿੱਚ ਹੈ ਕਿ ਤਿੰਨ ਇਸ ਅਕਾਲੀ ਦਲ ਦੇ ਸਰਪ੍ਰਸਤ ਹੋ ਸਕਦੇ, ਜਿਹਦੇ ਵਿੱਚੋਂ ਦੋ ਨਿਰੋਲ ਧਾਰਮਿਕ ਸ਼ਖਸੀਅਤਾਂ ਹੋਣਗੀਆਂ ਤੇ ਇੱਕ ਸਿਆਸੀ ਸ਼ਖਸੀਅਤ ਰਵਿੰਦਰ ਸਿੰਘ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਦੇ ਪ੍ਰਧਾਨ ਸੀ, ਉਹਨਾਂ ਨੇ ਮਰਜਨ ਕਰ ਲਿਆ ਸੀ ਇਸ ਅਕਾਲੀ ਦਲ ਦੇ ਨਾਲ, ਉਹ ਸ਼ਾਮਲ ਹੋਣਗੇ। ਤੇ ਦੋ ਬਾਬਾ ਸੋਢੀ ਹੋਰਾਂ ਦੀ ਗੱਲ ਵੀ ਚੱਲ ਰਹੀ ਹੈ, ਇੱਕ ਸੰਤ ਹੋਰ ਨੇ ਉਹਨਾਂ ਦੀ ਗੱਲ ਵੀ ਚੱਲ ਰਹੀ ਹੈ। ਤੇ ਜਨਰਲ ਸਕੱਤਰ, ਮੀਤ ਪ੍ਰਧਾਨ, ਖਜ਼ਾਨਚੀ, ਪ੍ਰੈਸ ਸਕੱਤਰ, ਦਫ਼ਤਰ ਸਕੱਤਰ, ਜਥੇਬੰਦਕ ਸਕੱਤਰ ਦੇ ਨਾਂ ਦੇ ਉੱਤੇ ਵੀ ਕਈ ਚਰਚਾਵਾਂ ਚੱਲ ਰਹੀਆਂ। ਇੱਕ ਗੱਲ ਇਹ ਹੈ, ਸਪਸ਼ਟ ਹੈ ਕਿ ਇਸ ਕਮੇਟੀ ਦੇ ਵਿੱਚ ਇਸ ਗੱਲ ਦਾ ਧਿਆਨ ਰੱਖਿਆ ਜਾਊਗਾ, ਅਹੁਦੇਦਾਰਾਂ ਦਾ ਧਿਆਨ ਰੱਖਿਆ ਜਾਊਗਾ ਕਿ ਇੱਕ ਪਰਿਵਾਰ ਦਾ ਇੱਕ ਹੀ ਜੀ ਸ਼ਾਮਲ ਹੋਵੇ। ਤੇ ਉਹਦੇ ਵਿੱਚ ਇੱਦਾਂ ਕਿ ਜਿਹੜੇ ਲੋਕਾਂ ਨੇ ਸਿਆਸੀ ਪਾਰੀਆਂ ਖੇਡ ਲੀਆਂ ਉਹ ਹੁਣ ਆਪਣੇ ਧੀਆਂ ਪੁੱਤਰਾਂ ਨੂੰ ਅੱਗੇ ਵਧਾ ਦੇਣਗੇ, ਜਿਹਦੇ ਵਿੱਚ ਮੁੱਖ ਰੂਪ 'ਚ ਆਪਾਂ ਚੰਦੂ ਮਾਜਰਾ ਸਾਹਿਬ ਕਹਿ ਸਕਦੇ ਹਾਂ, ਪਰ ਚੰਦੂ ਮਾਜਰਾ ਸਾਹਿਬ ਤਾਂ ਆਪ ਬਹੁਤ ਐਕਟਿਵ ਪੋਲਿਟਿਕਸ ਕਰਦੇ ਆ, ਹਲੇ ਵੀ ਉਹ ਉਸ ਪੋਜੀਸ਼ਨ 'ਚ ਨਹੀਂ ਗਏ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਜਿਹੜੀ ਬਣਤਰ ਬਣਨ ਜਾ ਰਹੀ ਹੈ, ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਗੁਰਪ੍ਰਤਾਪ ਸਿੰਘ ਵਡਾਲਾ ਜਨਰਲ ਸਕੱਤਰ ਹੋ ਸਕਦੇ ਆ। ਯਾਨੀ ਕਿ ਗੁਰਪ੍ਰਤਾਪ ਸਿੰਘ ਵਡਾਲਾ ਜੇਕਰ ਜਨਰਲ ਸਕੱਤਰ ਹੁੰਦੇ ਆ ਤਾਂ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਪਾਰਟੀ ਦੇ ਵਿੱਚ ਉਹਨਾਂ ਦੇ ਕੋਲੇ ਦੂਜਾ ਵੱਡਾ ਅਹੁਦਾ ਹੋਵੇਗਾ। ਇਸੇ ਤਰ੍ਹਾਂ ਨਾਲ ਹੀ ਚਰਨਜੀਤ ਸਿੰਘ ਬਰਾੜ ਨੂੰ ਕਿਹਾ ਜਾਂਦਾ ਹੈ ਕਿ ਉਹ ਦਫ਼ਤਰ ਸਕੱਤਰ ਹੋਣਗੇ। ਵੈਸੇ ਤਾਂ ਉਹ ਬੁਲਾਰੇ ਵੀ ਬਣਾ ਦਿੱਤੇ ਗਏ ਆ ਪਾਰਟੀ ਦੇ, ਉਹ ਬੁਲਾਰੇ ਵੀ ਨੇ ਤੇ ਉਹ ਦਫ਼ਤਰ ਸਕੱਤਰ ਵੀ ਹੋਣਗੇ। ਦੂਜਾ ਕਿਹਾ ਜਾਂਦਾ ਹੈ ਕਿ ਬੀਬੀ ਕਿਰਨਜੀਤ ਕੌਰ ਵੀ ਹੋ ਸਕਦੇ ਆ, ਜਨਰਲ ਸਕੱਤਰ ਵੀ ਹੋ ਸਕੱਤਰ ਵੀ ਹੋ ਸਕਦੇ ਆ, ਜਾਂ ਉਹਨਾਂ ਨੂੰ ਮੀਤ ਪ੍ਰਧਾਨ ਵੀ ਬਣਾਇਆ ਜਾ, ਯਾਨੀ ਕਿ ਵੱਡੇ ਅਹੁਦਾ ਦਿੱਤਾ ਜਾ ਸਕਦਾ। ਇਸੇ ਤਰ੍ਹਾਂ ਨਾਲ ਹੀ ਖਜ਼ਾਨਚੀ ਦੇ ਉੱਤੇ ਕਿਹਾ ਜਾਂਦਾ ਹੈ ਕਿ ਮਿਸਲ ਸਤਲੁਜ ਵਾਲੇ ਅਜੇਪਾਲ ਬਰਾੜ ਹੁਣਾਂ ਦਾ ਨਾਂ ਜਿਹੜਾ ਉਹ ਚੱਲ ਰਿਹਾ ਕਿ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਖਜ਼ਾਨਾ ਜਿਹੜਾ ਉਹ ਸਾਂਭਣਗੇ ਪੁਨਰ ਸੁਰਜੀਤ ਦਾ। ਪੈਸੇ ਤਾਂ ਖੈਰ ਕਹਿੰਦੇ ਨੇ ਕਿ ਉਹਨਾਂ ਕੋਲੇ ਹਲੇ ਇੰਨੇ ਹੈ ਨਹੀਂਗੇ ਜਿੰਨੇ ਸੁਖਬੀਰ ਕਿਆਂ ਕੋਲੇ ਹੈ, ਪਰ ਖੈਰ ਜਿੰਨੇ ਵੀ ਨੇ ਸਾਂਭਣੇ ਤਾਂ ਪੈਂਦੇ ਹੀ ਨੇ, ਉਹ ਹੋਣਗੇ। ਇਸੇ ਤਰ੍ਹਾਂ ਨਾਲ ਹੀ ਵੱਖ-ਵੱਖ ਅਹੁਦਿਆਂ ਦੇ ਉੱਤੇ ਜਿਹੜੇ ਮੀਤ ਪ੍ਰਧਾਨ ਨੇ, ਜੁਆਇੰਟ ਸੈਕਟਰੀ ਜਾਂ ਸਕੱਤਰ ਨੇ, ਉਹ ਜਿਹੜੇ ਹੋਣਗੇ ਤੇ ਲਗਭਗ ਇਹ ਵੀਹ ਦੇ ਕਰੀਬ ਜਿਹੜਾ ਇਹ ਅੰਕੜਾ ਚਲੇ ਜਾਣਾ ਆ, ਤੇ ਇਕਤਾਲੀ ਉਹ ਤੇ ਵੀਹ ਇਹ, ਇਹ ਬਾਈ ਡਿਫਾਲਟ ਵਰਕਿੰਗ ਕਮੇਟੀ 'ਚ ਬੈਠ ਸਕਣਗੇ, ਯਾਨੀ ਕਿ ਇਹ ਸਥਿਤੀ ਜਿਹੜੀ ਆ ਉਹ ਬਣਾਈ ਗਈ ਹੈ। ਹੁਣ ਕੁਐਸਚਨ ਪ੍ਰਸ਼ਨ ਜਿਹੜਾ ਹੈ ਉਹ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਜਾਂ ਉਹਨਾਂ ਦਾ ਇਹ ਪੁਨਰ ਸੁਰਜੀਤ ਅਕਾਲੀ ਦਲ ਇਹ ਕਹਿੰਦਾ ਸੀ ਕਿ ਅਸੀਂ ਪੰਚ ਪ੍ਰਧਾਨੀ 'ਚ ਫੈਸਲੇ ਲਵਾਂਗੇ, ਯਾਨੀ ਕਿ ਇਕੱਠਾਂ 'ਚ ਸਲਾਹ ਮਸ਼ਵਰੇ ਦੇ ਨਾਲ। ਹੁਣ ਨੋਮੀਨੇਸ਼ਨ ਵਾਲੇ ਪਾਸੇ ਨੂੰ ਰਾਹ ਖੁੱਲ੍ਹਦਾ ਨਜ਼ਰ ਆਉਂਦਾ, ਹਜੇ ਕੋਈ ਬਹੁਤਾ ਸਮਾਂ ਨਹੀਂ ਹੋਇਆ। ਇਹੀ ਸੁਖਬੀਰ ਕੇ ਕਰਦੇ ਸੀ। ਸੁਖਬੀਰ ਕਿਆਂ ਨੇ ਵੀ ਤਾਂ ਭਾਂਡਾ ਇਸੇ ਕਰਕੇ ਮੰਜਵਾ ਲਿਆ ਆਪਣਾ ਕਿ ਬਸ ਜੀ ਪ੍ਰਧਾਨ ਜੀ ਨੇ ਕਹਿ ਤਾ, ਪ੍ਰਧਾਨ ਜੀ ਨੇ ਇਹ ਨਹੀਂ ਦੇਖਿਆ ਕਿ ਇਹਦੇ 'ਚ ਕੀ ਕਾਬਲੀਅਤ ਹੈ, ਕੀ ਇਹ ਸਿਆਸੀ ਤੌਰ ਤੇ ਮਜ਼ਬੂਤ ਹੈ, ਕੀ ਇਹਦੀ ਜਥੇਬੰਦਕ ਫੈਸਲੇ ਲੈਣ 'ਚ ਪਕੜ ਹੈ, ਕੀ ਇਹਦੀ ਮੀਡੀਆ ਨੂੰ ਟੈਕਲ ਕਰਨ 'ਚ ਪਕੜ ਹੈ, ਕੀ ਇਹ ਜਿਹੜੇ ਫਸੇ ਹੋਏ ਪੇਚ ਨੇ ਸਿਆਸੀ ਉਹ ਕੱਢ ਸਕਦਾ। ਇਹ ਨਹੀਂ ਦੇਖਿਆ। ਪ੍ਰਧਾਨ ਜੀ ਨੇ ਦੇਖਿਆ ਕਿ ਮੇਰੇ ਲਾਇਲ ਕੌਣ ਹੈ, ਮੇਰੇ ਨਾਲ ਕੌਣ ਅੱਗੇ ਜਾ ਕੇ ਖੜਾ ਹੋ ਸਕਦਾ ਹੈ, ਮੇਰੇ ਕਹੇ ਦੇ ਉੱਤੇ ਕਿਹੜਾ ਗਿਰਦਾ ਪਾ ਸਕਦਾ ਹੈ। ਪ੍ਰਧਾਨ ਜੀ ਨੇ ਉਹ ਬੰਦੇ ਲਿਆਂਦੇ ਤੇ ਉਹਦਾ ਹਾਲ ਤੁਸੀਂ ਖੁਦ ਦੇਖ ਸਕਦੇ ਹੋ। ਹੁਣ ਵੀ ਪ੍ਰਧਾਨ ਜੀ ਨੇ ਛਿਆਨਵੇਂ, ਸਤਾਨਵੇਂ, ਸੌ ਦੇ ਕਰੀਬ ਬੰਦਾ ਜਿਹੜਾ ਵਰਕਿੰਗ ਕਮੇਟੀ 'ਚ ਬਣਾ ਲਿਆ। ਯਾਨੀ ਕਿ ਕੁੱਲ ਮਿਲਾ ਕੇ ਜੇ ਤੁਸੀਂ ਵੀ, ਹਾਲਾਂਕਿ ਇਹਨਾਂ ਨੇ ਉਹ ਸਿਧਾਂਤ ਤਾਂ ਨਹੀਂ ਤੋੜਿਆ ਜਿਹੜਾ ਮਤਾ ਪਾਸ ਕੀਤਾ ਗਿਆ ਸੀ ਇਕਤਾਲੀ ਜਾਂ ਇਕੱਤੀ ਵਾਲਾ ਵੀ ਉਹ ਹੋਵੇਗਾ, ਉਹ ਤਾਂ ਸਿਧਾਂਤ ਨਹੀਂ ਤੋੜਿਆ, ਉਹਦੇ ਅੰਦਰ ਅੰਦਰ ਹੀ ਰਿਹਾ ਜਾਵੇਗਾ। ਪਰ ਦੇਖੋ ਰਾਹ ਤਾਂ ਇਹਨਾਂ ਨੇ ਵੀ ਲੱਭ ਹੀ ਲਿਆ ਕਿ ਬਾਈ ਡਿਫਾਲਟ ਉਹ ਬੰਦੇ ਜਿਹੜੇ ਆ ਅਹੁਦੇਦਾਰ ਜਿਹੜੇ ਆ ਉਹ ਵਰਕਿੰਗ ਕਮੇਟੀ 'ਚ ਬੈਠ ਸਕਣਗੇ। ਹਾਲਾਂਕਿ ਹੋਣਾ ਤਾਂ ਇਹ ਚਾਹੀਦਾ ਸੀ ਕਿ ਜਿਹੜੀ ਇਕਤਾਲੀ ਮੈਂਬਰੀ ਕਮੇਟੀ, ਜੋ ਮੈਨੂੰ ਸਹੀ ਲੱਗਦਾ, ਇਕਤਾਲੀ ਮੈਂਬਰੀ ਕਮੇਟੀ ਚੁਣੀ ਜਾਂਦੀ, ਉਹਦੇ 'ਚ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣ ਲਿਆ ਜਾਂਦਾ, ਉਸ ਤੋਂ ਬਾਅਦ ਉਸੇ ਇਕਤਾਲੀ ਮੈਂਬਰੀ ਕਮੇਟੀ 'ਚੋਂ ਅਹੁਦੇਦਾਰ ਚੁਣ ਲਏ ਜਾਂਦੇ। ਅਹੁਦੇਦਾਰਾਂ ਦੀ ਬਹੁਤੀ ਲੰਬੀ ਭੀੜ ਇਕੱਠੀ ਕਰਨ ਦਾ ਕੋਈ ਫਾਇਦਾ ਜਿਹੜਾ ਬਹੁਤਾ ਨਹੀਂ ਹੁੰਦਾ। ਖੈਰ, ਪਾਰਟੀਆਂ ਨੇ ਆਪਣੇ ਹਿਸਾਬ ਨਾਲ ਚੱਲਣਾ, ਪਰ ਪ੍ਰਸ਼ਨ ਇਹ ਹੈ ਕਿ ਤੁਸੀਂ ਵੀ ਹੁਣ ਕੀ ਸੁਖਬੀਰ ਕਿਆਂ ਵਾਲੇ ਰਾਹ ਦੇ ਉੱਤੇ ਤੁਰਦੇ ਹੋਏ ਨਜ਼ਰ ਆਉਂਗੇ? ਨੋਮੀਨੇ ਨੋਮੀਨੇਸ਼ਨਾਂ ਜਿਹੜੀਆਂ ਉਹ ਹੁੰਦੀਆਂ ਹੋਣਗੀਆਂ ਤੇ ਪ੍ਰਧਾਨ ਜੀ ਇੱਕ ਆਧਾਰ ਜਿਹੜਾ ਆ ਉਹ ਪਾਰਟੀ ਦੇ ਉੱਤੇ ਬਣਾ ਲੈਣਗੇ। ਖੈਰ, ਅਕਾਲੀ ਦਲ ਨਵਾਂ ਜਿਹੜਾ ਬਣਿਆ ਉਹ ਇਸ ਤੇ ਗੌਰ ਕਰੇਗਾ ਤਾਂ ਉਹਦੇ ਲਈ ਹੀ ਫਾਇਦੇ ਵਾਲੀ ਗੱਲ ਹੋਵੇਗੀ। ਤੇ ਇਹ ਵੀ ਚਰਚਾ ਹੈ ਕਿ ਪੰਜ ਮੈਂਬਰੀ ਕਮੇਟੀ ਨੂੰ ਵੀ ਐਡਜਸਟ ਕੀਤਾ ਜਾਵੇਗਾ ਅਹੁਦੇਦਾਰੀਆਂ 'ਚ ਵੀ ਤੇ ਉੱਦਾਂ ਵੀ। ਉਹਦੇ ਵਿੱਚ ਗੁਰਪ੍ਰਤਾਪ ਵਡਾਲਾ ਤਾਂ ਵੈਸੇ ਹੀ ਐਡਜਸਟ ਹੁੰਦੇ ਨਜ਼ਰ ਆ ਰਹੇ ਨੇ, ਪਿੱਛੇ ਰਹਿ ਗਏ ਮਨਪ੍ਰੀਤ ਇਆਲੀ, ਇਕਬਾਲ ਸਿੰਘ ਝੁੰਦਾ ਤੇ ਜਿਹੜਾ ਸੰਤਾ ਸਿੰਘ ਉਮੈਦਪੁਰ ਤੇ ਬੀਬੀ ਸਤਵੰਤ ਕੌਰ। ਬੀਬੀ ਸਤਵੰਤ ਕੌਰ ਪਹਿਲਾਂ ਹੀ ਇਸ ਪਾਸੇ ਨਹੀਂ ਆਉਣਗੇ, ਉਹ ਪਹਿਲਾਂ ਹੀ ਪੰਥਕ ਕੌਂਸਲ ਵਾਲੇ ਪਾਸੇ ਹੈਗੇ ਨੇ। ਤੇ ਪਿੱਛੇ ਬਚੇ ਤਿੰਨ ਸੱਜਣ ਸੀਨੀਅਰ ਆਗੂ ਨੇ ਤਿੰਨੇ ਹੀ। ਸੰਤਾ ਸਿੰਘ ਉਮੈਦਪੁਰ ਬਹੁਤ ਸੀਨੀਅਰ ਤੇ ਟਕਸਾਲੀ ਅਕਾਲੀ ਆਗੂ ਨੇ, ਇਕਬਾਲ ਸਿੰਘ ਝੁੰਦਾ ਵੀ, ਮਨਪ੍ਰੀਤ ਸਿੰਘ ਇਆਲੀ ਵੀ, ਤੇ ਇਹਨਾਂ ਨੂੰ ਜਿਹੜਾ ਉਹ ਬਣਦਾ ਮਾਨ ਸਨਮਾਨ ਮਿਲਣਾ ਹੀ ਮਿਲਣਾ, ਉਹ ਤੈਅ ਹੈ। ਤੇ ਅਗਲੀ ਖਬਰ ਇਹ ਹੈ ਕਿ ਕਾਂਗਰਸ ਦੇ ਅੰਦਰ ਤਰਨ ਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਵੀ ਭਾਂਬੜ ਬਲਣ ਲੱਗਿਆ। ਕਾਂਗਰਸੀ ਵੀ ਕਹਿੰਦੇ ਕਿ ਸਾਰਿਆਂ ਨੇ ਉਮੀਦਵਾਰ ਐਲਾਨਤਾ, ਇੱਕ ਅੱਧੇ ਦਿਨ 'ਚ ਚੋਣ ਦਾ ਐਲਾਨ ਵੀ ਹੋ ਸਕਦਾ ਹੈ ਤੇ ਉਸ ਤੋਂ ਪਹਿਲਾਂ ਪਹਿਲਾਂ ਅੱਜ ਪਹਿਲੀ ਅਕਤੂਬਰ ਹੋ ਚੁੱਕੀ ਹੈ ਤੇ ਇਸੇ ਮਹੀਨੇ ਐਲਾਨ ਹੋਣਾ ਹੈ। ਬਾਕੀ ਕਿਉਂਕਿ ਸੀ ਆਰ ਐਸ ਦੇ ਵਿੱਚ ਉਲਝ ਚੁੱਕੀ ਹੈ ਚੋਣ ਕਮਿਸ਼ਨ ਬਿਹਾਰ ਵਾਲੇ 'ਚ, ਤਾਂ ਉਹਦੇ ਕਰਕੇ ਬਹੁਤ ਰੌਲਾ ਹੈ। ਜਾਣੀ ਕਿ ਤੁਸੀਂ ਇਹ ਦੇਖ ਲਓ ਕਿ ਪਹਿਲਾਂ ਪੈਂਹਠ ਲੱਖ ਵੋਟ ਕੱਟੀ ਦਿਖਾਈ ਗਈ, ਲੋਕਾਂ ਨੂੰ ਵੋਟਰ ਸੂਚੀਆਂ 'ਚੋਂ ਬਾਹਰ ਕੀਤਾ, ਹੁਣ ਉਹ ਅੜਤਾਲੀ ਤੇ ਪਹੁੰਚ ਗਈ ਹੈ। ਜਾਣੀ ਕਿ ਵੀਹ ਲੱਖ ਦਾ ਘਪਲਾ ਤਾਂ ਨਿਕਲ ਹੀ ਆਇਆ ਨਾ, ਵੀਹ ਲੱਖ ਦਾ ਰੌਲਾ ਤਾਂ ਨਿਕਲ ਹੀ ਆਇਆ। ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਹੋਰ ਕਿੰਨਾ ਨਿਕਲ ਸਕਦਾ। ਚੋਣ ਕਮਿਸ਼ਨ ਪਹਿਲਾਂ ਵਾਲਾ ਚੋਣ ਕਮਿਸ਼ਨ ਤਾਂ ਖੈਰ ਬਿਲਕੁਲ ਨਹੀਂ ਰਿਹਾ, ਪਹਿਲਾਂ ਜਿਵੇਂ ਦਾ ਵੀ ਸੀ, ਪਰ ਆਹ ਘਪਲੇਬਾਜ਼ੀਆਂ ਬਹੁਤ ਘੱਟ ਸੀਗੀਆਂ ਜਿਹੜੀਆਂ ਸਿੱਧਮ ਸਿੱਧੀਆਂ ਲੋਕਾਂ ਨੂੰ ਪਾਗਲ ਬਣਾਉਣ ਵਾਲੀਆਂ ਹੁੰਦੀਆਂ ਸੀ। ਲੋਕਾਂ ਨੂੰ ਅਹਿਸਾਸ ਹੁਣ ਸ਼ੁਰੂ ਹੋਇਆ ਕਿ ਫਾਸੀਵਾਦ ਹੁੰਦਾ ਕੀ ਹੈ। ਖੈਰ, ਕਿਉਂਕਿ ਫਾਸੀਵਾਦ ਹੁਣ ਹਿਟਲਰ ਵਾਲਾ ਫਾਸੀਵਾਦ ਜ਼ਰੂਰੀ ਥੋੜ੍ਹਾ ਵੀ ਹਿਟਲਰ ਵਾਲਾ ਫਾਸੀਵਾਦ ਹੀ ਚੱਲਣਾ। ਹੁਣ ਨਵੇਂ ਜਦੀਦ ਦੌਰ, ਆਧੁਨਿਕ ਦੌਰ, ਆਧੁਨਿਕ ਦੌਰ ਦੇ ਵਿੱਚ ਫਾਸੀਵਾਦ ਵੀ ਆਪਣਾ ਰੂਪ ਬਦਲ ਰਿਹਾ ਹੈ ਤੇ ਆਪਣੇ ਤੌਰ ਤਰੀਕੇ ਵੀ ਬਦਲ ਰਿਹਾ ਹੈ। ਖੈਰ, ਉਹਦੇ ਕਰਕੇ ਵੋਟਾਂ ਲੇਟ ਹੋ ਰਹੀਆਂ ਨੇ ਬਿਹਾਰ ਵਾਲੀਆਂ, ਤੇ ਬਿਹਾਰ ਵਾਲੀਆਂ ਦੇ ਵੋਟਾਂ ਦੇ ਚੋਣਾਂ ਦੇ ਨਾਲ ਹੀ ਜਿਮਨੀ ਚੋਣ ਤਰਨ ਤਾਰਨ ਵਾਲੀ ਸੰਭਾਵਤ ਹੈ। ਕਾਂਗਰਸ ਵੀ ਚਾਹੁੰਦੀ ਹੈ ਕਿ ਫਟਾਫਟ ਉਮੀਦਵਾਰ ਐਲਾਨ ਦਿੱਤਾ ਜਾਵੇ। ਇੱਕ ਚਰਚਾ ਚੱਲ ਰਹੀ ਹੈ ਕਿ ਅਨਿਲ ਜੋਸ਼ੀ, ਕਿਉਂਕਿ ਅਨਿਲ ਜੋਸ਼ੀ ਦਾ ਸਾਰਾ ਕਾਰੋਬਾਰ, ਲੈਣਾ ਦੇਣਾ, ਜੱਦੀ ਪਿੰਡ, ਸਾਰਾ ਕੁਝ ਤਰਨ ਤਾਰਨ ਹੈ ਤੇ ਤਰਨ ਤਾਰਨ 'ਚ ਹੀ ਉਹਨਾਂ ਦਾ ਪਰਿਵਾਰ ਵੈਸੇ ਵੀ ਸਿਆਸਤ ਕਰਦਾ ਹੈ।
ਕਿ ਅਨਿਲ ਜੋਸ਼ੀ ਤੇ ਦਾਅ ਖੇਡਿਆ ਜਾਵੇ। ਇਹ ਚਰਚਾ ਹਾਲੇ ਚੱਲ ਹੀ ਰਹੀ ਸੀ ਕਿ ਹੁਣ ਚਰਚਾ ਚੱਲੀ ਹੈ ਕਿ ਕਰਨ ਬੁਰਜ ਕਰਨ ਬੁਰਜ ਨੇ ਜਿਹੜੇ ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ, ਕਿਉਂਕਿ ਵੱਡੇ ਦਾਅਵੇਦਾਰਾਂ ਚੋਂ ਕਈ ਦਾਅਵੇਦਾਰ ਪਿੱਛੇ ਹਟ ਚੁੱਕੇ ਨੇ। ਉਹ ਕਹਿੰਦੇ ਕਿ ਕਿੱਥੇ ਯਾਰ, ਡੇਢ ਸਾਲ ਲਈ, ਸਵਾ ਸਾਲ ਲਈ ਮੱਥਾ ਮਾਰਾਂਗੇ, ਲੱਖਾਂ ਰੁਪਈਆ ਖਰਚ ਦਾਂਗੇ, ਜਿੱਤੀਏ ਪਤਾ ਨਹੀਂ ਨਹੀਂ, ਐਵੇਂ ਪੰਗਾ ਲੈਣ ਦਾ ਕੀ ਫਾਇਦਾ। ਤਾਂ ਇਹ ਚਰਚਾ ਕਿ ਕਰਨ ਬੁਰਜ ਜਿਹੜੇ ਹੈ, ਉਹ ਕਿਹਾ ਜਾਂਦਾ ਹੈ ਕਿ ਪ੍ਰਤਾਪ ਸਿੰਘ ਬਾਜਵਾ, ਸੁੱਖੀ ਰੰਧਾਵਾ ਸਣੇ ਕਈ ਸੀਨੀਅਰ ਕਾਂਗਰਸੀਆਂ ਦੇ ਨੇੜੇ ਹੈ ਤੇ ਸਭ ਤੋਂ ਅਹਿਮ ਤੇ ਵੱਡੀ ਗੱਲ ਉਹਨਾਂ ਦੇ ਪੱਖ 'ਚ ਇਹ ਹੈ ਕਿ ਉਹ ਮਾਲਦਾਰ ਅਸਾਮੀ ਹੈ ਤੇ ਮਾਲਦਾਰ ਅਸਾਮੀਆਂ ਜਿਹੜੀਆਂ ਨੇ ਉਹ ਚੋਣਾਂ ਸੌਖਿਆਂ ਲੜ ਲੈਂਦੀਆਂ ਨੇ, ਉਹਨਾਂ ਨੂੰ ਕੋਈ ਬਹੁਤੀ ਦਿੱਕਤ ਨਹੀਂ ਆਉਂਦੀ। ਜੇ ਉਹਨਾਂ ਦੇ ਥੋੜ੍ਹੇ ਬਹੁਤੇ ਪੈਸੇ, ਕਹਿੰਦੇ ਨੇ ਵੀ ਜੇ ਕਊਆ ਚੁੰਝ ਭਰ ਕੇ ਲੈ ਵੀ ਜਾਵੇ ਕਾਂ ਤਾਂ ਸਮੁੰਦਰ ਕਿਹੜਾ ਖਾਲੀ ਹੋਣ ਲੱਗਿਆ, ਜੇ ਮਾੜੇ ਮੋਟੇ ਲੱਗ ਵੀ ਜਾਣਗੇ ਤਾਂ ਕੋਈ ਫਰਕ ਨਹੀਂ ਪੈਣ ਲੱਗਿਆ। ਇਸ ਸਥਿਤੀ ਦੇ ਵਿੱਚ ਕਾਂਗਰਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਕਰਨ ਬੁਰਜ ਦੇ ਨਾਂ ਦੇ ਉੱਤੇ ਲਗਭਗ ਸਹਿਮਤੀ ਬਣ ਰਹੀ ਹੈ। ਭੂਪੇਸ਼ ਬਘੇਲ ਨੇ ਅੱਜ ਜਾਂ ਭਲਕੇ ਪੰਜਾਬ ਆਉਣਾ ਹੈ, ਉਸ ਤੋਂ ਬਾਅਦ ਚੀਜ਼ਾਂ ਫਾਈਨਲ ਕਰਕੇ ਉਮੀਦਵਾਰ ਜਿਹੜੀ ਹੈ ਹਾਈਕਮਾਨ ਐਲਾਨ ਦਊਗੀ। ਇਹ ਜਿਹੜੀ ਚਰਚਾ ਬਣੀ ਹੋਈ ਹੈ। ਹਾਲਾਂਕਿ ਕਾਂਗਰਸ ਹਾਈਕਮਾਨ ਉਮੀਦਵਾਰ ਐਲਾਨਦੀ ਹੈ, ਕਦੋਂ ਐਲਾਨਦੀ ਹੈ, ਇਹ ਇੱਕ ਵੱਡੀ ਗੱਲ ਹੋ ਸਕਦੀ ਹੈ, ਪਰ ਇਹ ਉਮੀਦਵਾਰ ਆਹ ਹਫਤੇ ਦੇ ਅੰਦਰ ਅੰਦਰ ਐਲਾਨੇ ਜਾਣ ਦੀ ਉਮੀਦਵਾਰ ਹੈ। ਨਾਂ ਕੋਈ ਵੀ ਹੋ ਸਕਦਾ, ਜਿਸ 'ਚ ਕਰਨ ਬੁਰਜ ਦਾ ਨਾਂ ਸਭ ਤੋਂ ਅੱਗੇ ਜਿਹੜਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ।